ਕਰਵਾ ਚੌਥ ਦੇ ਪਵਿੱਤਰ ਤਿਉਹਾਰ ਮੌਕੇ ਜਦੋਂ ਦੇਸ਼ ਭਰ ਦੀਆਂ ਔਰਤਾਂ ਆਪਣੇ ਪਤੀਆਂ ਦੀ ਲੰਬੀ ਉਮਰ ਦੀ ਕਾਮਨਾ ਕਰ ਰਹੀਆਂ ਨੇ, ਤਾਂ ਫਾਜ਼ਿਲਕਾ ਦੇ ਸਬ ਜੇਲ੍ਹ ਪ੍ਰਸ਼ਾਸਨ ਨੇ ਇੱਕ ਵਿਲੱਖਣ ਅਤੇ ਪਿਆਰ ਭਰੀ ਪਹਿਲ ਕੀਤੀ ਹੈ। ਡੈੱਡ ਹਾਊਸ ਰੋਡ ਤੇ ਸਥਿਤ ਸਬ ਜੇਲ੍ਹ ਪ੍ਰਸ਼ਾਸਨ ਦੇ ਪੈਟਰੋਲ ਪੰਪ ਉਜਵਲਾ ਫਿਊਲ ਦੇ ਵਿਸ਼ੇਸ਼ ਤੌਰ ਤੇ ਹਰ ਗ੍ਰਾਹਕ ਨੂੰ ਪੈਟਰੋਲ ਭਰਵਾਉਣ ਤੇ ਇੱਕ ਗੁਲਾਬ ਦਾ ਫੁੱਲ ਤੋਹਫੇ ਵਜੋਂ ਦਿੱਤਾ ਗਿਆ। ਸਬ ਜੇਲ੍ਹ ਦੇ ਡਿਪਟੀ ਸੁਪਰਡੈਂਟ ਗੁਰਦਿੱਤ ਸਿੰਘ ਧਾਲੀਵਾਲ ਨੇ ਦੱਸਿਆ ਕਿ ਇਹ ਇੱਕ ਅਜਿਹੀ ਕੋਸ਼ਿਸ਼ ਹੈ ਜੋ ਮਨੁੱਖੀ ਸਹਿਭਾਗਤਾ ਨੂੰ ਦਰਸਾਉਂਦੀ ਹੈ। ਉਹਨਾਂ ਕਿਹਾ ਕਿ ਇਸ ਦਾ ਉਦੇਸ਼ ਗ੍ਰਾਹਕਾਂ ਨੂੰ ਸਿਰਫ ਈਂਧਨ ਹੀ ਨਹੀਂ, ਸਗੋਂ ਖੁਸ਼ੀ ਦਾ ਈਂਧਨ ਵੀ ਦੇਣਾ ਸੀ, ਤਾਂ ਜੋ ਉਹ ਕਰਵਾ ਚੌਥ ਦੇ ਮੌਕੇ ਤੇ ਆਪਣੀ ਜੀਵਨ ਸਾਥੀ ਨੂੰ ਗੁਲਾਬ ਭੇਂਟ ਕਰਕੇ ਉਹਨਾਂ ਦਾ ਦਿਨ ਹੋਰ ਖਾਸ ਬਣਾ ਸਕਣ। ਗ੍ਰਾਹਕਾਂ ਨੇ ਜੇਲ੍ਹ ਪ੍ਰਸ਼ਾਸਨ ਦੀ ਇਸ ਮੁਹਿੰਮ ਦੀ ਬਹੁਤ ਸ਼ਲਾਘਾ ਕੀਤੀ ਅਤੇ ਕਿਹਾ ਕਿ ਅਜਿਹੀਆਂ ਸਰਕਾਰੀ ਪਹਿਲਕਦਮੀਆਂ ਲੋਕਾਂ ਵਿੱਚ ਪਿਆਰ ਅਤੇ ਸਾਂਝ ਦੀ ਭਾਵਨਾ ਨੂੰ ਮਜ਼ਬੂਤ ਕਰਦੀਆਂ ਨੇ।
ਸਬ ਜੇਲ੍ਹ ਫਾਜ਼ਿਲਕਾ ਦੇ ਉਜਾਲਾ ਫਿਊਲਸ ਪੈਟਰੋਲ ਪੰਪ ਤੇ ਖੜੇ ਆ ਜੀ। ਇੱਥੇ ਆਪਾਂ ਅੱਜ ਕਰਵਾ ਚੌਥ ਸਪੈਸ਼ਲ ਦੇ ਕਰਕੇ ਜੋ ਵੀ ਕਸਟਮਰ ਇੱਥੇ ਫਿਊਲ ਰੀਫਿਲ ਕਰਵਾਉਣ ਆ ਰਿਹਾ ਆਪਣੀ ਗੱਡੀ ਦੇ ਵਿੱਚ, ਉਹ ਸਾਡੇ ਵੱਲੋਂ ਸਟਾਫ ਦੇ ਵਿੱਚ ਕੰਟਰੀਬਿਊਸ਼ਨਸ ਕਰਕੇ ਅਸੀਂ ਉਹਨਾਂ ਨੂੰ ਫਲਾਰ, ਇੱਕ ਫ੍ਰੀ ਫਲਾਰ ਗਿਫਟ ਕਰ ਰਹੇ ਹਾਂ, ਜੋ ਕਿ ਉਹ ਆਪਣੇ ਘਰੇ ਜਾ ਕੇ ਆਪਣੀ ਵਾਈਫ ਨੂੰ ਜਾਂ ਗਿਫਟ ਕਰ ਸਕਦੇ। ਜੀ, ਨਾਲ ਅਸੀਂ ਉਹਨਾਂ ਨੂੰ ਅਵੇਅਰ ਵੀ ਕਰ ਰਹੇ ਹਾਂ ਕਿ ਇੱਥੋਂ ਜਿਹੜਾ ਉਜਾਲਾ ਫਿਊਲਸ ਦਾ ਪੈਟਰੋਲ ਪੰਪ ਆ, ਇੱਥੋਂ ਤੁਹਾਨੂੰ ਬਿਲਕੁਲ ਪ੍ਰੀਮੀਅਮ ਫਿਊਲ ਤੇ ਪੂਰਾ ਫਿਊਲ ਤੇ ਤੁਹਾਨੂੰ ਕੋਈ ਵੀ ਟਰਸਟ ਦਾ ਇਸ਼ੂ ਨਹੀਂ ਆਊਗਾ। ਪੂਰਾ ਫਿਊਲ ਤੁਹਾਨੂੰ ਬਿਲਡ ਅਪ ਤੁਸੀਂ ਮਤਲਬ ਅਵੇਲੇਬਲ।